ਹਾਲਾਂਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਕਿ ਜਿਹੜੇ ਸੂਬੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਪਰ ਕਿਉਂਕਿ ਕੁਝ ਮਾਈਨਿੰਗ ਮਾਫੀਆ ਸਾਰੀਆਂ ਪਾਰਟੀਆਂ ਦੇ, ਸਾਰੀਆਂ ਸਰਕਾਰਾਂ ਦੇ ਸਾਂਝੇ ਰਹੇ ਨੇ ਤੇ ਜਿਸ ਕਰਕੇ ਸਮੇਂ ਦੀਆਂ ਸਰਕਾਰਾਂ ਨੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਪਰ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰੀ ਏਜੰਸੀ ED ਨੇ, ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇੱਕ ਮਾਛੀਵਾੜੇ ਦੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਮਾਫੀਆ ਸਰਗਨੇ ਦੇ ਖਿਲਾਫ ਸਖਤ ਕਾਰਵਾਈ ਕੀਤੀ ਆ। ਇਹ ਮਾਫੀਆ ਸਰਗਨਾ ਮਾਛੀਵਾੜੇ ਦਾ ਰਹਿਣ ਵਾਲਾ, ਜਦ ਕਿ ਉਹ ਕਈ ਸਮੇਂ ਤੋਂ Ropar ਦੇ ਵਿੱਚ ਮਾਈਨਿੰਗ ਕਰਦਾ ਸੀ। ਉਹਦੀ ਗੈਰ ਕਾਨੂੰਨੀ ਕਮਾਈ ਜਾਂ ਗੈਰ ਕਾਨੂੰਨੀ ਧੰਦਿਆਂ ਨਾਲ ਕੀਤੀ ਕਮਾਈ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਘੱਟੋ ਘੱਟ 53 ਏਕੜ ਜ਼ਮੀਨ ਸਾਹਮਣੇ ਆਈ ਆ, ਫਲੈਟ ਜਾਂ ਕੋਠੀਆਂ ਵੀ ਸਾਹਮਣੇ ਆਈਆਂ ਜੋ ED ਨੇ ਜਿਹੜੀ ਆ ਜ਼ਬਤ ਕਰ ਲਈ ਆ। ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਸੰਬੰਧਿਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਜਾਂ ਹੋਰ ਅਧਿਕਾਰੀਆਂ ਨੂੰ ਆਰਡਰ ਜਾਰੀ ਕਰ ਦਿੱਤੇ ਨੇ, ਜਿਸ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਹੋ ਚੁੱਕੀ ਆ। ਹੁਣ ਸਭ ਤੋਂ ਵੱਡਾ ਸਵਾਲ ਆ ਕਿ ਮਾਛੀਵਾੜੇ ਦਾ ਬੰਦਾ Ropar ਦੇ ਵਿੱਚ ਆ ਕੇ ਕਿਵੇਂ ਮਾਈਨਿੰਗ ਕਰਦਾ ਰਿਹਾ, ਕਿ ਜਦ ਸੂਬੇ ਦੇ ਵਿੱਚ ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਹੁਣ aam aadmi party ਦੀ ਸਰਕਾਰ। ਹਾਲਾਂਕਿ ਇੱਕ ਦੂਜੇ ਨੂੰ ਹਮੇਸ਼ਾ ਇਹ ਦੋਨੇ ਪਾਰਟੀਆਂ ਮਾਈਨਿੰਗ ਗੈਰ ਕਾਨੂੰਨੀ ਨੂੰ ਲੈ ਕੇ ਇੱਕ ਦੂਜੇ ਤੇ ਤੰਜ ਕੱਸਦੇ ਰਹੇ ਨੇ, ਪਰ ਅਜਿਹੇ ਲੋਕ ਵੀ ਸਰਗਨੇ ਹਨ ਜੋ ਸਾਰੀਆਂ ਪਾਰਟੀਆਂ ਦੇ ਇਵੇਂ ਲੱਗਦਾ ਕਿ ਸਾਂਝੇ ਨੇ। ਪਹਿਲਾਂ ਕਿਸੇ ਹੋਰ ਦਾ ਘਰ ਚਲਾਉਂਦੇ ਰਹੇ ਤੇ ਹੁਣ ਕਿਸੇ ਹੋਰ ਦਾ ਘਰ ਚਲਾ ਰਹੇ ਨੇ। ਹੁਣ ਸਭ ਤੋਂ ਵੱਡੀ ਜਿਹੜੀ ਖਬਰ ਸਾਹਮਣੇ ਆਈ ਹੈ ਕਿ ED ਵੱਲੋਂ ਜਿਹੜੀਆਂ ਜ਼ਬਤ ਜਾਇਦਾਦਾਂ ਕੀਤੀਆਂ, ਉਹਨਾਂ ਤੇ ਤਖਤੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ED ਨੇ ਇੱਕ ਜਾਣਕਾਰੀ ਸਾਂਝੀ ਕੀਤੀ ਆ, ਇਹ ਜਾਣਕਾਰੀ ਕਿ ਬਲਜਿੰਦਰ ਸਿੰਘ ਉਰਫ ਅਮਨ ਅਤੇ ਉਸਦੇ ਸਾਥੀਆਂ ਦੀ Ropar, ਨਵਾਂਸ਼ਹਿਰ, ਮਾਛੀਵਾੜੇ ਅਤੇ ਮੋਹਾਲੀ ਇਲਾਕਿਆਂ ਵਿੱਚ ਸਥਿਤ ਅਚਲ ਜਾਇਦਾਦਾਂ ਨੂੰ ਜ਼ਬਤ ਕਰ ਲਿਆ ਗਿਆ। ED Jalandhar ਦੇ ਦਫ਼ਤਰ ਨੇ Ropar, ਨੰਗਲ, ਨੂਰਪੁਰ ਬੇਦੀ, ਮਾਛੀਵਾੜੇ ਅਤੇ ਹੋਰ ਸੰਬੰਧਿਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ, ਸਬ ਡਿਵੀਜ਼ਨ ਮੈਜਿਸਟ੍ਰੇਟ ਮਤਲਬ SDM ਅਤੇ ਸਬ ਰਜਿਸਟਰਾਂ ਤੇ ਜ਼ਿਲ੍ਹਾ SSP ਨੂੰ ਪੱਤਰ ਲਿਖ ਦਿੱਤੇ ਨੇ। ਇਸ ਪੱਤਰ ਵਿੱਚ ਲਿਖਿਆ ਗਿਆ ਕਿ ਉਹਨਾਂ ਨੂੰ ਬਲਜਿੰਦਰ ਸਿੰਘ ਅਮਨ ਪੁੱਤਰ ਸੁਰਿੰਦਰ ਸਿੰਘ ਨਿਵਾਸੀ ਫਲੈਟ ਨੰਬਰ 204A Ambika ਫਲੋਰਸ ਨਿਊ ਚੰਡੀਗੜ੍ਹ ਮੋਹਾਲੀ ਤੇ ਮਕਾਨ ਨੰਬਰ 3175 ਵਾਰਡ ਨੰਬਰ 15 ਮੋਹਾਲੀ ਨੇੜੇ ਬੱਸ ਸਟੈਂਡ Machhiwara ਦੀਆਂ ਜਾਇਦਾਦਾਂ ਜ਼ਬਤ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਜ਼ਬਤ ਕੀਤੀਆਂ ਗਈਆਂ ਜਾਇਦਾਦਾਂ ਦਾ ਵੇਰਵਾ ਵੀ ਵੱਡਾ ਵਾ। ਹਾਈ ਸਟਰੀਟ ਸਮਰਾਲਾ ਰੋਡ ਮਾਛੀਵਾੜੇ ਵਿੱਚ ਉਸਾਰੀ ਅਧੀਨ ਪਲਾਟ, ਪਿੰਡ ਡੱਲੇਵਾਲ ਗੜ੍ਹਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਖੇਤੀਬਾੜੀ ਵਾਲੀ ਜ਼ਮੀਨ ਕਰੀਬ 4.5 ਕਿੱਲੇ, ਪਿੰਡ ਹਰਸਾਬੇਲਾ ਨੰਗਲ ਜ਼ਿਲ੍ਹਾ Ropar ਵਿੱਚ ਖੇਤੀਬਾੜੀ ਵਾਲੀ ਜ਼ਮੀਨ 6.25 ਏਕੜ, ਪਿੰਡ ਸਵਾਰਾ ਨੂਰਪੁਰ ਬੇਦੀ ਜ਼ਿਲ੍ਹਾ Ropar ਵਿੱਚ ਖੇਤੀਬਾੜੀ ਵਾਲੀ ਜ਼ਮੀਨ ਕਰੀਬ 6 ਏਕੜ ਤੇ ਕਰੀਬ 3 ਏਕੜ ਮਤਲਬ 9 ਏਕੜ, ਪਿੰਡ ਭਲਾਨ ਨੰਗਲ ਜ਼ਿਲ੍ਹਾ Ropar ਵਿੱਚ ਖੇਤੀਬਾੜੀ ਜ਼ਮੀਨ 5.5 ਏਕੜ ਨੂੰ ਜ਼ਬਤ ਕੀਤਾ ਗਿਆ। ED ਨੇ ਇਹਨਾਂ ਜ਼ਮੀਨਾਂ ਦੀ ਨਿਸ਼ਾਨਦੇਹੀ ਲਈ ਜੁਲਾਈ ਅਗਸਤ ਵਿੱਚ SDM Nangal ਨੂੰ ਚਿੱਠੀ ਲਿਖੀ ਸੀ, ਜਿਸ ਤੋਂ ਬਾਅਦ ਨਸੀਬ, ਦਰਸ਼ਨਾ ਦੇਵੀ, ਪੰਕਜ ਤੇ ਬਲਜਿੰਦਰ ਸਿੰਘ ਅਮਨ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਇਸ ਬਾਰੇ ਰਿਪੋਰਟ ED ਵਿਭਾਗ ਨੂੰ ਸੌਂਪ ਦਿੱਤੀ ਗਈ ਸੀ ਤੇ ਅਟੈਚਮੈਂਟ ਕਰਨ ਦੀ ਜਿਹੜੀ ਆ ਉਹ ਕਾਰਵਾਈ ਆਰੰਭ ਕਰ ਦਿੱਤੀ ਸੀ। ਉਧਰ ਨੰਗਲ ਦੇ ਤਹਿਸੀਲਦਾਰ ਜਸਬੀਰ ਸਿੰਘ ਹੋਣਾਂ ਨੇ ਮੀਡੀਆ ਨੂੰ ਦੱਸਿਆ ਕਿ ਇਸ ਸੰਬੰਧੀ ਜਿਹੜਾ ਵਾ ਪੱਤਰ ਪ੍ਰਾਪਤ ਹੋ ਚੁੱਕਾ, ਜਿਸ ਤੋਂ ਬਾਅਦ ਉਹਨਾਂ ਨੇ ਸੰਬੰਧਿਤ ਪਟਵਾਰੀਆਂ ਨੂੰ ਇਹਨਾਂ ਜ਼ਬਤ ਕੀਤੀਆਂ ਗਈਆਂ ਜ਼ਮੀਨਾਂ ਸੰਬੰਧੀ ਜਿਹੜੀ ਆ ਤਖਤੀਆਂ ਲਗਾਉਣ ਦੇ ਜਿਹੜੇ ਨੇ ਹੁਕਮ ਜਾਰੀ ਕਰ ਦਿੱਤੇ ਨੇ। ED ਦੀ ਜਾਂਚ ਮੁਤਾਬਕ ਅਮਨ ਜਿਹੜਾ ED ਦੀਆਂ ਪ੍ਰਾਪਰਟੀਆਂ ਜਿਸ ਦੀਆਂ ਜ਼ਬਤ ਕਰ ਲਈਆਂ ਗਈਆਂ ਨੇ, ਅਮਨ ਨੇ ਸਾਲ 2020 ਤੋਂ ਲੈ ਕੇ 2025 ਦੌਰਾਨ ਸਾਰੇ ਵਸੀਲਿਆਂ ਤੋਂ ਲਗਭਗ 68 ਲੱਖ ਰੁਪਏ ਦੀ ਆਮਦਨ ਦੱਸੀ ਸੀ। ਹਾਲਾਂਕਿ ਉਸ ਨੇ ਇਹ ਜਿਹੜੀ ਪ੍ਰਾਪਰਟੀ ਜਿਹੜੀ ਦੱਸੀ ਜਾ ਰਹੀ ਹੈ, ਜਿਹੜੀ ਅਟੈਚ ਕੀਤੀ ਗਈ, ਉਹ ਕਰੀਬ 7 ਤੋਂ 8 ਕਰੋੜ ਰੁਪਏ ਦੀਆਂ ਜਾਇਦਾਦਾਂ ਖਰੀਦੀਆਂ ਨੇ। ਗੈਰ ਕਾਨੂੰਨੀ ਮਾਈਨਿੰਗ ਮਾਮਲਿਆਂ ਵਿੱਚ ਅਮਨ ਵਿਰੁੱਧ 10 ਤੋਂ ਵੱਧ ਮੁਕੱਦਮੇ ਦਰਜ ਨੇ। ਇਹਨਾਂ ਵਿੱਚ ਧੋਖਾਧੜੀ ਦੇ ਦੋਸ਼ਾਂ ਦੇ ਨਾਲ ਨਾਲ ਖਾਣਾਂ ਅਤੇ ਖਣਿਜ ਵਿਕਾਸ ਤੇ ਨਿਯਮਨ ਐਕਟ 1957 ਦੀਆਂ ਧਾਰਾਵਾਂ 21(1), 4(1) ਸ਼ਾਮਲ, ਧਾਰਾਵਾਂ 379 ਚੋਰੀ, 411 ਚੋਰੀ ਕੀਤੀਆਂ ਜਾਇਦਾਦਾਂ ਤੇ ਕਬਜ਼ਾ, 418, 420 ਧੋਖਾਧੜੀ ਅਤੇ 447 ਦਖਲਅੰਦਾਜ਼ੀ ਵੀ ਸ਼ਾਮਲ ਕੀਤੀਆਂ ਗਈਆਂ ਨੇ। ਖਬਰ ਵੱਖ-ਵੱਖ ਅਖਬਾਰਾਂ 'ਚ ਪ੍ਰਕਾਸ਼ਿਤ ਹੋਈ ਹੈ, ਜਿਸ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ, ਰੋਪੜ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ 2023 ਵਿੱਚ FIR number 53 ਦਰਜ ਕਰਵਾਈ ਸੀ ਕਿ ਬਲਜਿੰਦਰ ਸਿੰਘ ਉਰਫ ਅਮਨ ਤੇ ਸਾਥੀਆਂ ਨੇ ਲਗਭਗ 25 ਏਕੜ ਜ਼ਮੀਨ ਦੀ ਮਾਈਨਿੰਗ ਕੀਤੀ ਸੀ। ਇਸ ਨੂੰ ਫਰਜ਼ੀ ਜ਼ਮੀਨੀ ਡੀਡਜ਼ ਰਾਹੀਂ ਕ੍ਰਸ਼ਰਾਂ ਨੂੰ ਲੀਜ਼ ਉੱਤੇ ਦਿੱਤਾ ਗਿਆ ਸੀ, ਜੋ ਕਿ ਲਗਭਗ 1000 ਕਰੋੜ ਦਾ ਘੁਟਾਲਾ ਬਣਦਾ। ਇਸ FIR ਤੋਂ ਬਾਅਦ ਵੀ CBI ਨੇ ਜਾਂਚ ਸ਼ੁਰੂ ਕੀਤੀ ਸੀ। 2 ਸਾਲਾਂ ਦੀ ਜਾਂਚ ਪਿੱਛੋਂ CBI ਨੇ 20 ਥਾਵਾਂ ਉੱਤੇ ਅਮਨ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਜ਼ਬਤ ਕਰ ਲਈਆਂ ਗਈਆਂ ਸੀ। ਸੰਬੰਧਿਤ ਅਧਿਕਾਰੀਆਂ ਨੂੰ ਵੀ ਜ਼ਬਤ ਕੀਤੀਆਂ ਗਈਆਂ ਜਾਇਦਾਦਾਂ ਉੱਤੇ ਖੰਭੇ ਅਤੇ ਉਹਨਾਂ ਸਰਕਾਰੀ ਕਬਜ਼ੇ ਵਿੱਚ ਲੈਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਇਹ ਜਿਹੜੀ ਖਬਰ ਜਿਹੜੀ ਆ ਸਾਹਮਣੇ ਆਈ ਹੈ ਕਿ ਇਹ ਜਿਹੜਾ ਬਲਜਿੰਦਰ ਸਿੰਘ ਜਿਹੜਾ Machhiwada ਦਾ ਰਹਿਣ ਵਾਲਾ ਸੀ ਤੇ ਉਹਦੀ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਆ ਉਹ ਰੋਪੜ ਦੇ ਵਿੱਚ ਜਿਹੜੀ ਆ ਉਹ ਚੱਲਦੀ ਗਈ, ਜਿਸ ਕਰਕੇ ਸਵਾਲ ਖੜੇ ਹੁੰਦੇ ਨੇ ਕਿ ਇਹ ਜਿਹੜੇ ਲੋਕ ਨੇ ਮਾਫੀਆ, ਇਹਨਾਂ ਦੇ ਸਰਗਨੇ ਇਹ ਨੇ ਤੇ ਇਹਨਾਂ ਦੇ ਪਿੱਛੇ ਕਿੰਨਾ ਲੋਕਾਂ ਦਾ ਹੱਥ ਆ, ਉਹ ਵੀ ਆਪਣੇ ਆਪ 'ਚ ਇੱਕ ਵੱਡਾ ਜਿਹੜਾ ਵਾ ਉਹ ਸਵਾਲ ਖੜਾ ਹੋ ਜਾਂਦਾ। ਹੁਣ ਇਸ ਖਿਲਾਫ ਕਿੱਥੇ-ਕਿੱਥੇ ਮੁਕੱਦਮਾ ਦਰਜ ਆ, ਉਹ ਵੀ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਦੇ ਹਾਂ। ਇਸ ਦੇ ਖਿਲਾਫ 10 ਕੇਸ ਰਜਿਸਟਰਡ ਹੈ। ਇੱਕ FIR number 53 15 ਜੁਲਾਈ 2024 ਨੂੰ ਇਹ police station Nurpur Bedi Ropar under section 420, 465, 467, 468, 471 ਅਤੇ 120 ਬੀ ਤਹਿਤ ਕੇਸ ਦਰਜ ਕੀਤਾ ਗਿਆ। ਇਸੇ ਤਰ੍ਹਾਂ ਹੀ FIR number 1999 9 ਅਗਸਤ 2022 ਨੂੰ ਰਜਿਸਟਰਡ ਕੀਤਾ ਗਿਆ। ਇਹ ਵੀ ਨੂਰਪੁਰ ਥਾਣੇ ਦੇ ਵਿੱਚ ਕੀਤਾ ਗਿਆ। ਅੰਡਰ ਸੈਕਸ਼ਨ 21A ਤੇ 4(1) ਤਹਿਤ ਜਿਹੜਾ ਵਾ ਮਾਈਨਜ਼ ਐਂਡ ਮਿਨਰਲ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ। ਇੱਕ ਹੋਰ ਕੇਸ ਦਰਜ ਕੀਤਾ ਗਿਆ, ਉਹ FIR number 181 ਆ। ਇਹ 27 ਦਸੰਬਰ 2022 ਨੂੰ ਨੂਰਪੁਰ ਬੇਦੀ ਰੋਪੜ ਪੁਲਿਸ ਸਟੇਸ਼ਨ 'ਚ ਦਰਜ ਕੀਤਾ ਗਿਆ। ਇਹ ਵੀ ਮਾਈਨਜ਼ ਐਂਡ ਮਿਨਰਲ ਐਕਟ ਦੀ ਧਾਰਾ 21(1) ਅਤੇ 4(1) ਤਹਿਤ ਕੇਸ ਦਰਜ ਕੀਤਾ ਗਿਆ। ਚੌਥਾ ਕੇਸ FIR number 21, 15 March 2022 ਨੂੰ ਨੰਗਲ ਥਾਣੇ ਦੇ ਵਿੱਚ ਦਰਜ ਕੀਤਾ ਗਿਆ। ਇਹ ਵੀ ਮਾਈਨਜ਼ ਐਂਡ ਮਿਨਰਲ ਐਕਟ ਦੇ ਸੈਕਸ਼ਨ 21(1) ਤੇ 4(1) ਤਹਿਤ ਦਰਜ ਕੀਤਾ ਗਿਆ। ਪੰਜਵਾਂ ਜਿਹੜਾ ਕੇਸ ਆ, ਉਹ FIR number 9 ਆ, 23 ਜਨਵਰੀ 2024 ਨੂੰ ਰਜਿਸਟਰ ਕੀਤਾ ਗਿਆ ਪੁਲਿਸ ਸਟੇਸ਼ਨ ਨੰਗਲ Ropar ਦੇ ਵਿੱਚ ਅੰਡਰ ਸੈਕਸ਼ਨ 21(1) ਅਤੇ 4, ਇਹ ਵੀ ਮਾਈਨਜ਼ ਤੇ ਮਿਨਰਲ ਐਕਟ ਤਹਿਤ ਦਰਜ ਕੀਤਾ ਗਿਆ। ਛੇਵਾਂ ਕੇਸ 25 ਅਗਸਤ 2020 ਨੂੰ FIR number 186 ਤਹਿਤ ਦਰਜ ਕੀਤਾ ਗਿਆ। ਇਹ PS Nangal Rupnagar ਦੇ ਵਿੱਚ ਦਰਜ ਕੀਤਾ ਗਿਆ ਸੀ। ਇਹ ਵੀ mines and mineral act the section 21(1) ਤੇ 4(1) ਤਹਿਤ ਦਰਜ ਕੀਤਾ ਗਿਆ। ਸੱਤਵਾਂ ਕੇਸ 2 ਫਰਵਰੀ 2022 ਨੂੰ FIR number 9, police station Nurpur Bedi, ਜ਼ਿਲ੍ਹਾ Ropar, mines and mineral act the section 21(1) ਤੇ 4(1) ਤਹਿਤ ਦਰਜ ਕੀਤਾ ਗਿਆ। ਅੱਠਵਾਂ ਜਿਹੜਾ ਕੇਸ ਆ, ਉਹ 23 ਮਾਰਚ 2023 ਨੂੰ FIR number 21 ਤਹਿਤ ਦਰਜ ਕੀਤਾ ਗਿਆ। ਇਹ ਵੀ ਮਾਈਨਜ਼ ਐਂਡ ਮਿਨਰਲ ਐਕਟ ਦੇ ਸੈਕਸ਼ਨ 21(1) ਤੇ 4 ਤਹਿਤ ਦਰਜ ਕੀਤਾ ਗਿਆ। ਨੌਵਾਂ ਜਿਹੜਾ ਕੇਸ ਆ, ਉਹ 27 ਜਨਵਰੀ 2023 ਨੂੰ FIR number 17 ਤਹਿਤ ਕੇਸ ਦਰਜ ਕੀਤਾ ਗਿਆ। ਇਹ ਨੂਰਪੁਰ ਬੇਦੀ ਥਾਣੇ ਦੇ ਵਿੱਚ ਦਰਜ ਕੀਤਾ ਗਿਆ। ਇਹ ਵੀ ਮਾਈਨਜ਼ ਐਂਡ ਮਿਨਰਲ ਐਕਟ ਦੇ ਸੈਕਸ਼ਨ 21(1) ਤੇ 4(1 ਤੇ ਦਰਜ ਕੀਤਾ ਗਿਆ। 10ਵਾਂ ਜਿਹੜਾ ਕੇਸ ਆ, ਉਹ 17 ਅਕਤੂਬਰ 2023 ਨੂੰ FIR number 159 ਤਹਿਤ ਦਰਜ ਕੀਤਾ ਗਿਆ। ਇਹ ਵੀ PS Nangal ਦੇ ਵਿੱਚ ਅੰਡਰ ਸੈਕਸ਼ਨ 21(1) ਤੇ 4(1), ਜੋ ਕਿ ਮਾਈਨਜ਼ ਐਂਡ ਮਿਨਰਲ ਐਕਟ ਦੀ ਧਾਰਾ ਵਾ। ਇਸ ਤੋਂ ਇਲਾਵਾ 120 ਬੀ, 188, 379, 411, 414, 418, 420, 447 ਦੇ ਤਹਿਤ ਜਿਹੜਾ ਕੇਸ ਦਰਜ ਕੀਤਾ ਗਿਆ। ਬਲਜਿੰਦਰ ਸਿੰਘ ਉਰਫ ਅਮਨ, ਇਹਨੇ ਜਿਹੜੀ ਆਪਣੀ ਪ੍ਰਾਪਰਟੀ ਇਨਕਮ ਸ਼ੋਅ ਕੀਤੀ ਹੈ ਰਿਟਰਨ, ਉਹਦੇ ਚ ਕਿਹਾ ਕਿ ਉਹਦੇ ਕੋਲ ਸਾਰੇ ਜਿਹੜੇ ਸਰੋਤ ਨੇ 68 ਲੱਖ ਦੇ ਨੇ 2020 ਤੋਂ ਲੈ ਕੇ 2025 ਤੱਕ, ਪਰ ਜਿਹੜੀ ਉਹਨੇ ਇਹ ਪ੍ਰਾਪਰਟੀਆਂ ਪਰਚੇਜ਼ ਕੀਤੀਆਂ ਨੇ, ਉਹ ਕਰੀਬ 7 ਤੋਂ 8 ਕਰੋੜ ਰੁਪਏ ਬਣਦੀ ਨੇ, ਜੋ ਬਲੈਕ ਮਨੀ ਦੇ ਤੌਰ ਤੇ ਉਹਨੇ ਪੈਸੇ ਕਮਾਏ। ਉਸ ਤੋਂ ਜਿਹੜਾ ਵਾ ਜਿਹੜਾ ED ਨੇ ਕਿਹਾ ਕਿ ਗੈਰ ਕਾਨੂੰਨੀ ਮਾਈਨਿੰਗ ਅਤੇ ਫੇਕ ਡਾਕੂਮੈਂਟ ਦੇ ਜ਼ਰੀਏ ਇਹਨੇ ਅਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਦੇ ਤਹਿਤ ਇਹ ਪ੍ਰਾਪਰਟੀ ਬਣਾਈ ਹੈ। ਉਹਨਾਂ ਕਿਹਾ ਕਿ ਬਲਜਿੰਦਰ ਸਿੰਘ ਉਰਫ ਅਮਨ, ਇਹ ਜਿਹੜਾ ਵਾ ਇਹ ਲਾਰਜ ਸਕੇਲ ਤੇ ਗੈਰ ਕਾਨੂੰਨੀ ਮਾਈਨਿੰਗ ਕਰਦਾ ਸੀ, ਆਪਰੇਟਿੰਗ ਕਰਦਾ ਸੀ, ਇੱਕ ਵੱਡਾ ਸਰਗਨਾ ਸੀ, ਜਿਸ ਦੇ ਖਿਲਾਫ PMLA ਦੇ ਤਹਿਤ ਅਤੇ ਇਨਕਮ ਟੈਕਸ ਲਾਅ ਦੇ ਤਹਿਤ ਵੀ ਜਿਹੜਾ ਕੇਸ ਦਰਜ ਕੀਤਾ। ਉਹਨਾਂ ਕਿਹਾ ਕਿ ED ਨੇ ਇਸ ਮਸਲੇ ਦੇ ਵਿੱਚ ਕੋਈ 35 ਤੋਂ 40 ਲੋਕਾਂ ਦੀ ਸਟੇਟਮੈਂਟ ਦਰਜ ਕੀਤੀ ਹੈ, ਜਿਨ੍ਹਾਂ ਨੇ ਕਨਫਰਮ ਕੀਤਾ ਸੀ ਕਿ ਬਲਜਿੰਦਰ ਸਿੰਘ ਉਰਫ ਅਮਨ ਜਿਹੜਾ ਵਾ ਉਹ ਗੈਰ ਕਾਨੂੰਨੀ ਮਾਈਨਿੰਗ ਦਾ ਸਰਗਨਾ ਸੀ ਅਤੇ ਉਹਨੇ ਗੈਰ ਕਾਨੂੰਨੀ ਧੰਦਿਆਂ ਚੋਂ ਹੀ ਕਾਲੀ ਕਮਾਈ ਕੀਤੀ ਆ।
ਹੁਣ ED ਨੇ ਇਸ ਮਸਲੇ ਦੇ ਵਿੱਚ ਜਿਹੜਾ ਕੇਸ ਦਰਜ ਕਰਕੇ ਜਿਹੜੀਆਂ ਵੱਖ-ਵੱਖ ਜਿਹੜੀਆਂ ਨੇ ਉਹ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰ ਦਿੱਤੀਆਂ, ਜਿਹਦੇ ਚੱਲਦਾ ਉਹਨਾਂ ਨੇ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ, SDM, ਖਾਸ ਕਰਕੇ ਰੋਪੜ, ਨਵਾਂਸ਼ਹਿਰ, Machhiwara ਤੇ ਹੋਰ ਮੋਹਾਲੀ ਦੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਕਮ ਜਾਰੀ ਕਰ ਦਿੱਤੇ ਨੇ। ਆਖਰ ਸਵਾਲ ਹੈ ਕਿ ਮਾਛੀਵਾੜੇ ਦਾ ਰਹਿਣ ਵਾਲਾ ਬੰਦਾ ਬਲਜਿੰਦਰ ਸਿੰਘ ਉਰਫ ਅਮਨ, ਇਹਦੇ ਪਿੱਛੇ ਕਿਹੜੇ-ਕਿਹੜੇ ਸਿਆਸੀ ਲੋਕ ਨੇ, ਕਿਹੜੀ-ਕਿਹੜੀ ਪਾਰਟੀਆਂ ਦੇ ਸਿਆਸੀ ਲੀਡਰ ਨੇ ਜਿਨ੍ਹਾਂ ਦੀ ਛਤਰ ਸਾਇਆ ਹੇਠ ਇਹ ਐਡਾ ਵੱਡਾ ਸਰਗਨਾ ਬਣ ਗਿਆ? ਉਹ ਚਿਹਰੇ ਵੀ ਬੇਨਕਾਬ ਹੋਣੇ ਚਾਹੀਦੇ ਨੇ। ਫਿਲਹਾਲ ED ਨੇ ਇਸ ਦੀ ਪ੍ਰਾਪਰਟੀ ਜਿਹੜੀ ਆ ਚੱਲ ਜਾਂ ਅਚਲ ਜਿਹੜੀ ਆ ਉਹ ਜ਼ਬਤ ਕਰ ਲਈ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।